ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪੰਜਵਾਂ। ਤਿਪ ਦੇ ਦੋ। ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮਹਿ ਲਹਿ ਜਾਤਾ। ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮਹਿ ਲਹਿ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨ ਰਸਾ ਮੈਂ ਵਿਆਪੈ ਚਿੰਦ। ਹਰ ਰਸ ਪੀਵੈ ਅਲ ਮਸਤ ਮਤਵਾਰਾ, ਆਨ ਰਛਾ ਸਭ ਹੋਛੇ ਰੇ। ਰਹਾਉ। ਹਰ ਰਸ ਪੀਵੈ ਅਲ ਮਸਤ ਮਤਵਾਰਾ, ਆਨ ਰਸਾ ਸਭ ਹੋਛੇ ਰੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਰਾਗ ਆਸਾ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਚਨਾ, ਸ਼੍ਰੀ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ 377 ਉੱਪਰ ਸੁਭਾਏਮਾਨ ਇਹ ਪਵਿੱਤਰ ਸ਼ਬਦ ਆਪ ਜੀ ਨੇ ਸਰਵਣ ਕੀਤਾ। ਇਸ ਪਵਿੱਤਰ ਬਾਣੀ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾਂ। ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮੈਂ ਲਹਿ ਜਾਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਵਿੱਤਰ ਬਾਣੀ ਰਾਹੀਂ ਨਾਮ ਦੇ ਰਸ ਦੀ ਗੱਲ ਕਰਦੇ ਹਨ ਕਿ ਜਿਹੜਾ ਹਰੀ ਦੇ ਨਾਮ ਦਾ ਰਸ ਹੈ, ਉਹ ਇੱਕ ਵਾਰੀ ਕਿਸੇ ਨੂੰ ਆ ਜਾਵੇ ਤੇ ਜ਼ਿੰਦਗੀ ਭਰ ਭੁੱਲਦਾ ਨਹੀਂ। ਜਿਸ ਤਰ੍ਹਾਂ ਇੱਕ ਬਚਨ ਲਿਖਿਆ ਕਿਸੇ ਕਵੀ ਨੇ, ਪੋਸਤ ਭੰਗ ਅਫੀਮ ਮਦ ਉਤਰ ਜਾਨ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੈ ਦਿਨ ਰਾਤ। ਇਹ ਨਾਮ ਦਾ ਰਸ, ਨਾਮ ਦੀ ਖੁਮਾਰੀ ਜੇ ਕਿਸੇ ਨੂੰ ਇੱਕ ਵਾਰੀ ਪ੍ਰਾਪਤ ਹੋ ਜਾਵੇ ਤਾਂ ਇਹ ਮਜੀਠ ਦੇ ਰੰਗ ਵਰਗੀ ਹੈ। ਜਿਵੇਂ ਮਜੀਠ ਦਾ ਰੰਗ ਨਹੀਂ ਲਹਿੰਦਾ ਇੱਕ ਵਾਰੀ ਚੜ੍ਹਿਆ ਕੱਪੜੇ ਨੂੰ, ਉਸੇ ਤਰ੍ਹਾਂ ਹੀ ਇਹ ਨਾਮ ਦਾ ਰਸ ਹੈ, ਇੱਕ ਵਾਰੀ ਕਿਤੇ ਜੀਵ ਨੂੰ ਆ ਜਾਵੇ ਤੇ ਫਿਰ ਜ਼ਿੰਦਗੀ ਭਰ ਨਹੀਂ ਭੁੱਲਦਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਸਾਨੂੰ ਇਸ ਰਸ ਨੂੰ ਪ੍ਰਾਪਤ ਕਰਨ ਦੀ ਤਾਕੀਦ ਕਰਦੇ ਨੇ ਕਿ ਸਿੱਖਾ ਆ, ਇਸ ਨਾਮ ਦੇ ਨਾਲ ਜੁੜਨਾ ਕਰੀਏ। ਆਨ ਰਸਾ ਖਿਨ ਮੈਂ ਲਹਿ ਜਾਤਾ, ਜਿਹੜੇ ਹੋਰ ਸੰਸਾਰ ਦੇ ਰਸ ਹਨ ਉਹ ਛਿਨ ਭੰਗਰ ਹਨ, ਥੋੜ੍ਹੇ ਸਮੇਂ ਦੇ ਹਨ, ਜਲਦੀ ਹੀ ਖਤਮ ਹੋਣ ਵਾਲੇ ਆ। ਬਾਕੀ ਹੋਰ ਰਸਾਂ ਕਸਾਂ ਦਾ ਸਵਾਦ ਹਿਰਦੇ ਵਿੱਚ ਇੱਕ ਛਿਨ ਵਿੱਚੋਂ ਹੀ ਖਤਮ ਹੋ ਜਾਂਦਾ ਹੈ, ਪਰ ਨਾਮ ਦਾ ਰਸ ਇੱਕ ਵਾਰੀ ਆ ਜਾਵੇ ਤਾਂ ਜ਼ਿੰਦਗੀ ਭਰ ਉਹ ਯਾਦ ਰਹਿੰਦਾ ਹੈ। ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਹਰ ਰਸ ਕੇ ਮਾਤੇ ਮਨ ਸਦਾ ਆਨੰਦ। ਜਿਹੜੇ ਹਰੀ ਦੇ ਨਾਮ ਦੇ ਰਸ ਵਿੱਚ ਮਸਤ ਹੋ ਗਏ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਇਹ ਨਾਮ ਨੂੰ ਸੁਣਿਆ ਪਾਤਸ਼ਾਹ ਜੀ ਕਹਿੰਦੇ ਹਰੀ ਦੇ ਪਿਆਰਿਆਂ ਵਿੱਚ ਹਮੇਸ਼ਾ ਹੀ ਵਿਗਾਸ ਮਤਲਬ ਖੇੜਾ ਬਣਿਆ ਰਹਿੰਦਾ। ਉਹ ਹਮੇਸ਼ਾ ਉਸ ਨਾਮ ਨੂੰ ਯਾਦ ਕਰਕੇ ਖੁਸ਼ ਰਹਿੰਦੇ ਹਨ, ਚੜ੍ਹਦੀ ਕਲਾ ਵਿੱਚ ਰਹਿੰਦੇ ਹਨ।
ਨਾਮ ਦਾ ਰਸ ਸਾਨੂੰ ਚਿੰਤਾਵਾਂ ਟੈਨਸ਼ਨਾਂ ਤੋਂ ਉੱਚਾ ਚੱਕਦਾ ਹੈ, ਪਰ ਆਨ ਰਸਾ ਮਹਿ ਵਿਆਪੇ ਚਿੰਦ, ਬਾਕੀ ਸੰਸਾਰ ਦੇ ਜਿੰਨੇ ਵੀ ਰਸ ਹਨ, ਚਾਹੇ ਉਹ ਮਾਇਆ ਦਾ ਰਸ ਹੈ, ਚਾਹੇ ਉਹ ਕਿਤੇ ਸਰੀਰ ਦਾ ਰਸ ਹੈ, ਚਾਹੇ ਵਸਤੂਆਂ ਦਾ ਰਸ ਹੈ, ਉਹ ਥੋੜ੍ਹੇ ਸਮੇਂ ਦਾ ਹੈ। ਜਿਸ ਤਰ੍ਹਾਂ ਧੰਨ ਗੁਰੂ ਸਾਹਿਬ ਸ੍ਰੀ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆਸਾ ਦੀ ਵਾਰ ਵਿੱਚ ਕਿ ਇਹ ਮਨੁੱਖ ਰਸਾਂ ਕਸਾਂ ਨੂੰ ਲੈ ਕਰਕੇ ਦਿਨ ਰਾਤ ਭਟਕਦਾ ਰਹਿੰਦਾ ਹੈ, ਪਰ ਉਹ ਰਸ ਥੋੜ੍ਹੇ ਸਮੇਂ ਲਈ ਰਹਿੰਦੇ ਹਨ ਤੇ ਫਿਰ ਨਵੇਂ ਰਸਾਂ ਦੀ ਪ੍ਰਾਪਤੀ ਵਿੱਚ ਲੱਗ ਜਾਂਦਾ। ਪਾਤਸ਼ਾਹ ਦਾ ਬਚਨ ਹੈ, ਰਸ ਸੋਇਨਾ ਰਸ ਰੂਪਾ ਕਾਮਨ ਰਸ ਪਰਮਲ ਕੀ ਵਾਸ, ਰਸ ਘੋੜੇ ਰਸ, ਰਸ ਘੋੜੇ ਰਸ। ਇਸ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ, ਸੋਨੇ ਵਿੱਚੋਂ ਮਨੁੱਖ ਰਸ ਲੈਂਦਾ ਹੈ, ਚਾਂਦੀ ਚੋਂ ਰਸ ਲੈਂਦਾ ਹੈ, ਰਸ ਸੋਇਨਾ ਰਸ ਰੂਪਾ ਕਾਮਨ ਇਸਤਰੀ ਚੋਂ ਰਸ ਭਾਲਦਾ ਹੈ, ਰਸ ਪਰਮਲ ਕੀ ਵਾਸ ਖੁਸ਼ਬੂਆਂ ਵਿੱਚੋਂ ਵੀ ਰਸ ਲੈਂਦਾ ਹੈ, ਰਸ ਘੋੜੇ ਦਾ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਘੋੜੇ ਪਿਛਲੇ ਸਮਿਆਂ ਵਿੱਚ ਘੋੜੇ ਹੋਇਆ ਕਰਦੇ ਸੀ, ਅੱਜ ਕੱਲ੍ਹ ਗੱਡੀਆਂ ਹਨ। ਕਿਸੇ ਕੋਲੇ ਮਹਿੰਗੀ ਗੱਡੀ ਹੈ ਤੇ ਬੰਦਾ ਫੁੱਲਿਆ ਨਹੀਂ ਸਮਾਉਂਦਾ ਕਿ ਸਾਡੇ ਕੋਲੇ ਮਹਿੰਗੀ ਗੱਡੀ ਹੈ, ਮਾਨੋ ਉਹਦਾ ਵੀ ਰਸ ਲੈ ਰਿਹਾ। ਇਸੇ ਤਰ੍ਹਾਂ ਰਸ ਘੋੜੇ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਔਰ ਇਹ ਸਾਰੇ ਰਸ ਥੋੜ੍ਹੇ ਸਮੇਂ ਲਈ ਮਨੁੱਖ ਨੂੰ ਪ੍ਰਾਪਤ ਹੁੰਦੇ ਨੇ, ਪਰ ਫਿਰ ਇਹਦੇ ਅੰਦਰੋਂ ਚਲੇ ਜਾਂਦੇ ਆ, ਖਤਮ ਹੋ ਜਾਂਦੇ ਆ। ਜਿਵੇਂ ਬਾਣੀ ਦਾ ਵਚਨ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਜਦੋਂ ਕੁਝ ਇਹ ਪ੍ਰਾਪਤ ਕਰਦਾ ਫਿਰ ਰਸ ਲੈਂਦਾ, ਬੜਾ ਖੁਸ਼ ਹੁੰਦਾ ਹੈ, ਤੇ ਫਿਰ ਜਦੋਂ ਚੀਜ਼ ਚਲੀ ਜਾਂਦੀ ਹੈ, ਕਿਉਂਕਿ ਸਾਰੀਆਂ ਹੀ ਚੀਜ਼ਾਂ ਜਾਣ ਵਾਲੀਆਂ ਹਨ, ਕੋਈ ਵੀ ਚੀਜ਼ ਟਿਕਾਊ ਨਹੀਂ ਹੈ, ਸਦਾ ਰਹਿਣ ਵਾਲੀ ਨਹੀਂ ਹੈ। ਇਸ ਕਰਕੇ ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ, ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਦੇਖੋ ਦੇਖੋ ਮਾਟੀ ਕਾ ਪੁਤਲਾ ਕੈਸੇ ਨਚਤ ਹੈ। ਕਹਿੰਦੇ ਵੇਖੋ ਇਹ ਮਿੱਟੀ ਦਾ ਪੁਤਲਾ ਭਾਵ ਮਨੁੱਖ ਕਿਵੇਂ ਭੱਜਿਆ ਫਿਰਦਾ ਹੈ, ਦੌੜਦਾ ਫਿਰਦਾ ਹੈ, ਨੱਚਦਾ ਹੈ। ਜਦੋਂ ਕੁਝ ਪ੍ਰਾਪਤ ਕਰਦਾ ਤੇ ਖੁਸ਼ ਹੋ ਜਾਂਦਾ, ਜਦ ਨਹੀਂ ਪ੍ਰਾਪਤ ਹੁੰਦਾ, ਗਵਾਚ ਜਾਂਦਾ, ਫਿਰ ਰੋਂਦਾ ਨਹੀਂ ਝੱਲੀਦਾ। ਪਰਮੇਸ਼ਰ ਦੇ ਨਾਮ ਦਾ ਰਸ ਜੇ ਇੱਕ ਵਾਰੀ ਆ ਜਾਵੇ ਤੇ ਫਿਰ ਉਹ ਜਾਂਦਾ ਨਹੀਂ, ਹਮੇਸ਼ਾ ਆਨੰਦ ਬਣਿਆ ਰਹਿੰਦਾ। ਆਨ ਰਸਾ ਮੈਂ ਵਿਆਪੈ ਚਿੰਦ, ਬਾਕੀ ਸਾਰੇ ਰਸ ਦਵੈਤ ਦੇ ਹਨ।
ਦਵੈਤ ਦੇ ਰਸ ਲੱਗਣ ਕਰਕੇ ਚਿੰਤਾ ਵਿਆਪਦੀ ਹੈ। ਭਾਵ ਮਾਨੋ ਕਿਸੇ ਕੋਲੇ ਬਹੁਤ ਮਾਇਆ ਆ ਗਈ ਆ ਤਾਂ ਫਿਰ ਉਸ ਨੂੰ ਚਿੰਤਾ ਲੱਗ ਗਈ ਆ, ਹੁਣ ਇਹ ਮਾਇਆ ਮੈਥੋਂ ਖੁੱਸ ਨਾ ਜਾਵੇ, ਕੋਈ ਲੈ ਨਾ ਜਾਵੇ, ਕੋਈ ਚੋਰ ਡਾਕੂ ਨਾ ਲੈ ਜਾਵੇ। ਇਸ ਕਰਕੇ ਜਿੱਥੇ ਉਸ ਮਾਇਆ ਨੇ ਆਉਣ ਦੀ ਥੋੜਾ ਰਸ ਦਿੱਤਾ, ਪਰ ਉਹਦੇ ਜਾਣ ਦਾ ਖਤਰਾ ਵੀ ਨਾਲ ਹੀ ਆ ਗਿਆ। ਇਸੇ ਤਰ੍ਹਾਂ ਹੀ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜਦੋਂ ਕਿਸੇ ਮਨੁੱਖ ਨੂੰ ਕੋਈ ਵਸਤੂ ਪ੍ਰਾਪਤ ਕਰਦੀ ਹੈ ਤਾਂ ਬੜਾ ਹੰਕਾਰ ਕਰਦਾ ਮਨੁੱਖ, ਜਦ ਜਾਂਦੀ ਹੈ ਤੇ ਫਿਰ ਦੁੱਖ ਦੇ ਜਾਂਦੀ ਹੈ। ਜਿਵੇਂ ਬਾਣੀ ਦਾ ਬਚਨ ਹੈ, ਘਟੰਤ ਰੂਪੰ ਘਟੰਤ ਦੀਪੰ ਘਟੰਤ ਸੱਸੀ ਸੂਰ ਨਖੇਤਰ, ਇਹ ਸਭ ਕੁਝ ਘਟਦਾ ਜਾ ਰਿਹਾ, ਪਰ ਨਾਮ ਨਾ ਆਪ ਘਟਦਾ ਨਾ ਉਹਦਾ ਰਸ ਘਟਦਾ। ਨਾਮ ਦਾ ਰਸ ਹਮੇਸ਼ਾ ਬਣਿਆ ਰਹਿੰਦਾ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ, ਹਰ ਰਸ ਪੀਵੈ ਅਲ ਮਸਤ ਮਰਵਾਰਾ। ਅਲ ਕਹਿੰਦੇ ਆ ਭੌਰੇ ਨੂੰ। ਭੌਰਾ ਖੁਸ਼ਬੂ ਲੈਂਦਾ ਫੁੱਲਾਂ ਦੀ ਔਰ ਦਿਨ ਰਾਤ ਉਹਨਾਂ ਫੁੱਲਾਂ ਤੇ ਮਸਤ ਹੋਇਆ ਰਹਿੰਦਾ 24 ਘੰਟੇ। ਰਾਤ ਨੂੰ ਵੀ ਉਹ ਫੁੱਲਾਂ ਦੀ ਖੁਸ਼ਬੂ ਦਾ ਰਸ ਮਾਣਨ ਦੇ ਲਈ ਕਿਸੇ ਨਾ ਕਿਸੇ ਫੁੱਲ ਦੇ ਵਿੱਚ ਬੈਠ ਜਾਂਦਾ ਹੈ। ਕਈ ਵਾਰੀ ਉਹ ਐਸੇ ਫੁੱਲ ਵਿੱਚ ਬਹਿ ਜਾਂਦਾ ਹੈ ਜਿਹੜੇ ਫੁੱਲ ਰਾਤ ਨੂੰ ਜਿਹੜਾ ਹੈ ਬੰਦ ਹੋ ਜਾਂਦੇ ਹਨ ਔਰ ਮਨੁੱਖ ਜਿਹੜਾ ਹੈ ਉਹਨਾਂ ਫੁੱਲਾਂ ਦੇ ਵਿੱਚ ਬੰਦ ਹੋ ਕੇ ਭੌਰਾ ਜਿਹੜਾ ਹੈ ਉਹ ਮਾਰਿਆ ਜਾਂਦਾ, ਪਰ ਉਹ ਆਪਣੀ ਮਸਤੀ ਨੂੰ ਛੱਡਦਾ ਨਹੀਂ, ਫੁੱਲਾਂ ਦੀ ਖੁਸ਼ਬੂ ਨੂੰ ਛੱਡਦਾ ਨਹੀਂ। ਇਸ ਕਰਕੇ ਹਰ ਰਸ ਪੀਵੈ ਅਲ ਮਸਤ ਮਤਵਾਰਾ। ਉਸ ਭੌਰੀ ਦੀ ਨਿਆਈ ਜਿਸ ਮਨੁੱਖ ਨੇ ਵੀ ਉਸ ਨਾਮ ਦੇ ਰਸ ਨੂੰ ਪ੍ਰਾਪਤ ਕਰ ਲਿਆ, ਉਹ ਵੀ ਮਰਨੋਂ ਮਰ ਜਾਂਦਾ, ਪਰ ਰਸ ਨਹੀਂ ਛੱਡਦਾ। ਜਿਸ ਤਰ੍ਹਾਂ ਇਤਿਹਾਸ ਗਵਾਹ ਹੈ ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਹ ਸ਼ਹੀਦੀ ਦਿਹਾੜੇ ਨੂੰ ਯਾਦ ਕਰੋ, ਜਦੋਂ ਤੱਤੀ ਤਵੀ ਤੇ ਬੈਠ ਕੇ ਵੀ ਹਰੀ ਦੇ ਗੁਣ ਗਾਉਂਦੇ ਆ। ਇਸੇ ਤਰ੍ਹਾਂ ਹੀ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਗੁਰੂ ਪਿਆਰਿਓ ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਜਿਹੜੇ ਹਨ, ਉਹ ਉਸ ਨਾਮ ਦੇ ਰਸ ਨੂੰ ਲੈ ਕਰਕੇ ਆਰੇ ਨਾਲ ਆਪਣੇ ਆਪ ਨੂੰ ਚਿਰਵਾ ਕੇ ਸ਼ਹੀਦ ਹੋ ਜਾਂਦੇ ਆ, ਪਰ ਉਹਨਾਂ ਦਾ ਰਸ ਖਤਮ ਨਹੀਂ ਹੁੰਦਾ। ਹਰ ਰਸ ਪੀਵੈ ਅਲ ਮਸਤ ਮਤਵਾਰਾ, ਆਨ ਰਸਾ ਸਭ ਹੋਛੇ ਰੇ। ਬਾਕੀ ਸਭ ਰਸ ਹੋਸ਼ੇ ਹਨ, ਭਾਵ ਮਨੁੱਖ ਨੂੰ ਹੰਕਾਰ ਵਿੱਚ ਲਿਜਾਣ ਵਾਲੇ ਹਨ, ਆਤਮ ਵਿਸ਼ੈਣੀ ਹਨ।
ਇਸ ਕਰਕੇ ਮਨੁੱਖ ਦੇ ਅੰਦਰ ਵਿਸ਼ੇ ਵਿਕਾਰਾਂ ਨੂੰ ਪੈਦਾ ਕਰਨ ਵਾਲੇ ਆ ਸੰਸਾਰ ਦੇ ਰਸ। ਰਹਾਉ। ਹਰ ਰਸ ਕੀ ਕੀਮਤ ਕਹੀ ਨ ਜਾਏ। ਹਰੀ ਦੇ ਨਾਮ ਦਾ ਰਸ ਹੈ ਜਿਹੜਾ, ਇਸ ਦੀ ਮਹਿਮਾ ਜਿਹੜੀ ਆ ਉਹ ਪੂਰੀ ਕਹੀ ਨਹੀਂ ਜਾ ਸਕਦੀ। ਹਰ ਰਸ ਸਾਧੂ ਹਾਟ ਸਮਾਏ। ਹਰੀ ਦੇ ਨਾਮ ਦਾ ਰਸ ਮਿਲਦਾ ਕਿੱਥੋਂ ਹੈ? ਪਾਤਸ਼ਾਹ ਜੀ ਕਹਿੰਦੇ ਨਾਮ ਦਾ ਰਸ ਮਿਲਦਾ ਸਾਧੂ ਦੀ ਹੱਟੀ ਤੋਂ, ਭਾਵ ਨਾਮ ਜਪਣ ਵਾਲਿਆਂ ਦੀ ਸੰਗਤ ਵਿੱਚੋਂ। ਲੱਖ ਕਰੋੜੀ ਮਿਲੇ ਨਾ ਕੇ, ਕੀ ਇਹ ਨਾਮ ਦਾ ਰਸ ਪੈਸਿਆਂ ਵੱਟੇ ਮਿਲ ਸਕਦਾ ਹੈ? ਤਾਂ ਪੰਜਵੇਂ ਪਾਤਸ਼ਾਹ ਕਹਿੰਦੇ ਨਹੀਂ। ਸੰਮਣ ਜਿਉ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨਹਿ ਜਿਨ ਸਿਰ ਦੀਨੇ ਕਾਟ। ਕਹਿੰਦੇ ਨਾਮ ਦਾ ਰਸ ਤਾਂ ਸਿਰ ਵੱਟੇ ਮਿਲਦਾ, ਪੈਸਿਆਂ ਵੱਟੇ ਨਹੀਂ ਮਿਲਦਾ। ਕੋਈ ਲੱਖਾਂ ਕਰੋੜਾਂ ਵੀ ਦਿਖੇ ਦੇਵੇ ਤਾਂ ਵੀ ਇਹ ਨਾਮ ਦਾ ਰਸ ਨਹੀਂ ਮਿਲਦਾਗਾ। ਜਿਵੇਂ ਨਾਮਦੇਵ ਜੀ ਕਹਿੰਦੇ ਹਨ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਜਿਸੈ ਪ੍ਰਾਪਤ ਤਿਸ ਹੀ ਦੇ, ਤਾਂ ਜਿਨ੍ਹਾਂ ਤੇ ਉਹਦੀ ਕਿਰਪਾ ਹੁੰਦੀ ਹੈ ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਹੈ। ਨਾਨਕ ਚਾਖ ਭਏ ਬਿਸਮਾਦ। ਇਹ ਤਾਂ ਰਸ ਜਿਨ੍ਹਾਂ ਨੂੰ ਪ੍ਰਾਪਤ ਹੋ ਗਿਆ ਉਹਨਾਂ ਨੂੰ ਪਤਾ, ਜਿਨ੍ਹਾਂ ਨੇ ਚੱਖਿਆ ਉਸ ਆਨੰਦ ਵਿੱਚ ਡੁੱਬ ਗਏ, ਉਸ ਮਸਤੀ ਚੋਂ ਮੁੜ ਕੇ ਬਾਹਰ ਨਹੀਂ ਨਿਕਲੇ। ਨਾਨਕ ਗੁਰ ਤੇ ਆਇਆ ਸਾਧ, ਉਹਨਾਂ ਨੇ ਗੁਰੂ ਨਾਲ ਜੁੜ ਕੇ ਇਸ ਨਾਮ ਦੇ ਰਸ ਨੂੰ ਪ੍ਰਾਪਤ ਕੀਤਾ, ਸਵਾਦ ਨੂੰ ਪ੍ਰਾਪਤ ਕੀਤਾ, ਤੇ ਫਿਰ ਕੁਛ ਵੀ ਹੋ ਜਾਵੇ ਈਤ ਯੂਤ ਕਤ ਛੋੜ ਨ ਜਾਏ। ਇਹ ਨਾਮ ਦਾ ਰਸ ਉਹਨਾਂ ਨੂੰ ਇੱਥੇ ਤੇ ਉੱਥੇ ਦੋਹਾਂ ਜਹਾਨਾਂ ਦੇ ਵਿੱਚ ਆਉਂਦਾ ਹੈ। ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਹਨ। ਨਾਨਕ ਗੀਧਾ ਹਰ ਰਸ ਮਾਹੇ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਵੀ ਇਹੀ ਕਹਿੰਦੇ ਆ, ਮੈਂ ਵੀ ਇਸੇ ਰਸ ਦੇ ਵਿੱਚ ਆਪਣੇ ਆਪ ਨੂੰ ਡੁਬੋਇਆ ਹੋਇਆ ਹੈ, ਮੈਂ ਵੀ ਇਸ ਰਸ ਨੂੰ ਪ੍ਰਾਪਤ ਕੀਤਾ, ਮੈਂ ਵੀ ਇਸ ਰਸ ਨੂੰ ਲੈਣ ਵਿੱਚ ਗਿੱਝ ਗਿਆ ਹਾਂ, ਤਾਂ ਤੇ ਮੈਂ ਵੀ ਇਹ ਰਸ ਪ੍ਰਾਪਤ ਕਰਦਾ, ਤੁਸੀਂ ਵੀ ਸਿੱਖੋ, ਇਹ ਰਸ ਪ੍ਰਾਪਤ ਕਰੋ। ਖੈਰ, ਇਹ ਸ਼ਬਦ ਸੰਪੂਰਨ ਹੋਇਆ ਜੋ ਸ਼੍ਰੀ ਗ੍ਰੰਥ ਸਾਹਿਬ ਜੀ 317 ਅੰਗ ਉੱਪਰ ਸੁਭਾਏ ਮਾਨ ਹੈ। ਅਗਲਾ ਸ਼ਬਦ ਹੈ ਗੁਰੂ ਪਾਤਸ਼ਾਹ ਦਾ ਬਖਸ਼ਿਸ਼ ਕੀਤਾ ਹੋਇਆ। ਹੁਣ ਇਸ ਰਸ ਦੇ ਉਲਟ ਸੰਸਾਰੀ ਰਸਾਂ ਦੀ ਗੱਲ ਕਰਦੇ ਹਨ। ਕਾਮ ਕ੍ਰੋਧ ਲੋਭ ਮੋਹ ਮਿਟਾਵੇ, ਛੁਟਕੈ ਦੁਰਮਤਿ ਆਪਣੀ ਧਾਰੀ। ਜਿਹਨੂੰ ਇਹ ਰਸ ਆ ਗਿਆ ਉਹਦੇ ਵਿਸ਼ੇ ਵਿਕਾਰਾਂ ਦੇ ਰਸ ਕਿਵੇਂ ਖਤਮ ਹੋ ਜਾਂਦੇ ਆ, ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਚੱਕੇ।